ਨਮਸਕਾਰ, Dainik Savera ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਇੱਕ ਵੱਡੀ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਇੱਕ ਜਿਹੜਾ ਆ ਬੇਅਦਬੀ ਨੂੰ ਲੈ ਕੇ ਇੱਕ ਨਵਾਂ ਕਾਨੂੰਨ ਜਿਹੜਾ ਆ ਉਹ ਪਾਸ ਕੀਤਾ ਜਾ ਰਿਹਾ ਹੈ ਔਰ ਉਸ ਦੇ ਚਲਦਿਆਂ ਹੀ ਸਾਡੀ ਜਿਹੜੀ ਟੀਮ ਵੱਲੋਂ ਹੈ ਅ, ਜਿਹੜੇ ਸ਼ਹਿਰ ਦੇ ਵੱਖ-ਵੱਖ ਨੁਮਾਇੰਦੇ, ਅ, ਚਾਹੇ ਉਹ ਅ, ਕਿਸੇ ਰਾਜਨੀਤਿਕ ਪਾਰਟੀ ਦੇ ਅਹੁਦੇਦਾਰ ਹੋਣ, ਚਾਹੇ ਆਮ ਪਬਲਿਕ ਹੋਏ, ਉਹਨਾਂ ਨਾਲ ਜਿਹੜੇ ਆਪਾਂ ਰਾਬਤਾ ਕੀਤਾ, ਉਹਨਾਂ ਦੀ ਜਾਣਕਾਰੀ ਦੇ ਵਿੱਚ ਇਹ ਗੱਲ ਲਿਆਂਦੀ ਕਿ ਜਿਹੜਾ ਬੇਅਦਬੀ ਨੂੰ ਲੈ ਕੇ ਅ, ਨਵਾਂ ਕਾਨੂੰਨ ਜਿਹੜਾ ਉਹ ਪਾਸ ਕੀਤਾ ਜਾ ਰਿਹਾ ਹੈ ਆਮ ਆਦਮੀ ਪਾਰਟੀ ਸਰਕਾਰ ਵੱਲੋਂ। ਉੱਥੇ ਹੀ ਤੁਹਾਨੂੰ ਦੱਸਦੇ ਚੱਲੀਏ ਕਿ ਹਿੰਦੂ ਸਮਾਜ ਦੇ ਵਿੱਚ ਬੇਅਦਬੀ ਨੂੰ ਲੈ ਕੇ ਜਿਹੜਾ ਕਾਫੀ ਰੋਸ਼ ਵੇਖਣ ਨੂੰ ਮਿਲਿਆ ਹੈ। ਅ, ਆਪਾਂ ਰੂਬਰੂ ਕਰਵਾਵਾਂਗੇ ਤੁਹਾਡੇ ਨਾਲ ਜਿਹੜੇ ਅ, ਸਾਡੇ ਨਾਲ ਜਿਨ੍ਹਾਂ ਨੇ ਗੱਲਬਾਤ ਕੀਤੀ ਹੈ, ਲੋਕਾਂ ਨੇ ਅ, ਕੀ ਗੱਲਬਾਤ ਕੀਤੀ ਹੈ ਔਰ ਉਹਨਾਂ ਦਾ ਕੀ ਕਹਿਣਾ ਹੈ, ਇਹ ਆਪਾਂ ਸਾਰਾ ਤੁਹਾਡੇ ਨਾਲ ਸਾਂਝਾ ਕਰਾਂਗੇ। ਪਰ ਉਸ ਤੋਂ ਪਹਿਲੇ ਤੁਹਾਨੂੰ ਦੱਸਦੇ ਚੱਲੀਏ ਕਿ ਹਿੰਦੂ ਨੇਤਾਵਾਂ ਵੱਲੋਂ ਅਤੇ ਹਿੰਦੂ ਲੋਕਾਂ ਵੱਲੋਂ, ਸਨਾਤਨੀ ਧਰਮ ਦੇ ਜਿਹੜੇ ਮੰਨਣ ਵਾਲੇ ਆ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਜਦ ਵੀ ਬੇਅਦਬੀ ਦਾ ਨਾਮ ਆਂਦਾ ਹੈ ਤਾਂ ਵੱਖ-ਵੱਖ ਧਰਮਾਂ ਦੀ ਗੱਲ ਬੜੇ ਤਰੀਕੇ ਨਾਲ ਉਛਾਲੀ ਜਾਂਦੀ ਹੈ ਔਰ ਜਿਸ ਦੇ ਵਿੱਚ ਪ੍ਰਸ਼ਾਸਨ ਵੀ ਜਿਹੜਾ ਆ ਪੱਬਾ ਭਾਰ ਆ ਜਾਂਦਾ ਹੈ। ਪਰ ਉੱਥੇ ਹੀ ਜੇ ਗੱਲ ਕਰੀਏ ਹਿੰਦੂ ਤੱਤਵ ਦੀ ਗੱਲ ਕਰੀਏ ਤਾਂ ਹਿੰਦੂ ਦੇਵੀ ਦੇਵਤਿਆਂ ਨਾਲ ਅ, ਕਦੋਂ ਦਾ ਅ, ਜਿਹੜੀ ਆ ਬੇਅਦਬੀ ਆ ਅ, ਹੁੰਦੀ ਆ ਰਹੀ ਹੈ। ਚਾਹੇ ਗੱਲ ਕਰੀਏ ਕੋਈ ਖਾਣ ਪੀਣ ਦੀ ਚੀਜ਼ ਦੀ ਹੋਏ, ਚਾਹੇ ਕੋਈ ਤੰਬਾਕੂ ਪਦਾਰਥਾਂ ਦੀ ਹੋਏ, ਜਿੱਥੇ ਕਿ ਹਿੰਦੂ ਦੇਵੀ ਦੇਵਤਿਆਂ ਦੀਆਂ ਫੋਟੋਆਂ ਜਿਹੜੀਆਂ ਲਗਾ ਕੇ ਵਪਾਰ ਕੀਤਾ ਜਾਂਦਾ ਹੈ, ਜਿਸ ਦੇ ਚਲਦਿਆਂ ਹਿੰਦੂ ਲੋਕਾਂ ਦੇ ਵਿੱਚ ਜਿਹੜਾ ਉਹ ਕਾਫੀ ਰੋਸ ਵੇਖਣ ਨੂੰ ਮਿਲ ਰਿਹਾ ਹੈ ਅਤੇ ਉਹਨਾਂ ਵੱਲੋਂ ਅ, ਆਮ ਆਦਮੀ ਪਾਰਟੀ ਦੇ ਇਸ ਵਿਧੇਇਕ ਦਾ ਸਵਾਗਤ ਵੀ ਕੀਤਾ ਜਾ ਰਿਹਾ ਹੈ। ਉਸ ਦੇ ਨਾਲ ਨਾਲ ਹੀ ਉਹਨਾਂ ਵੱਲੋਂ ਇੱਕ ਅਪੀਲ ਵੀ ਜਿਹੜੀ ਹੈ ਕੇਂਦਰ ਸਰਕਾਰ ਅਤੇ ਸੂਬਾ ਸਰਕਾਰ ਨੂੰ ਕੀਤੀ ਗਈ ਹੈ ਕਿ ਬੇਅਦਬੀ ਕਰਨ ਵਾਲੇ ਚਾਹੇ ਕਿਸੇ ਵੀ ਧਰਮ ਦੇ ਹੋਣ, ਅਗਰ ਕੋਈ ਕਿਸੇ ਧਰਮ ਦੀ ਬੇਅਦਬੀ ਕਰਦਾ ਹੈ ਤਾਂ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨ ਹੋਵੇ। ਇੱਥੋਂ ਤੱਕ ਕਿ ਕਈ ਲੋਕਾਂ ਨੇ ਫਾਂਸੀ ਦੀ ਵੀ ਮੰਗ ਕੀਤੀ ਕਿ ਜਿਹੜਾ ਕਿਸੇ ਵੀ ਧਰਮ ਦੀ ਬੇਅਦਬੀ ਕਰਦਾ ਹੈ ਉਸ ਨੂੰ ਤੁਰੰਤ ਫਾਂਸੀ ਜਿਹੜੀ ਹੈ ਉਹ ਦਿੱਤੀ ਜਾਵੇ। ਹੋਰ ਕੀ ਕਹਿਣਾ ਹੈ ਲੋਕਾਂ ਦਾ, ਆਓ ਦੇਖਦੇ ਹਾਂ ਪੂਰੀ ਰਿਪੋਰਟ।
ਪੰਜਾਬ ਸਰਕਾਰ ਜੋ ਕਾਨੂੰਨ ਬਣਾ ਰਹੀ ਹੈ ਬੇਅਦਬੀ ਦਾ, ਬਣਨਾ ਚਾਹੀਦਾ, ਬਹੁਤ ਅੱਛੀ ਗੱਲ ਆ। ਪਰ ਜੋ ਪੂਰੇ ਹਿੰਦੁਸਤਾਨ ਦੇ ਵਿੱਚ, ਸਾਡੇ ਆਪਣੇ ਦੇਸ਼ ਦੇ ਵਿੱਚ ਸਾਡੇ ਹਿੰਦੂ ਦੇਵ ਦੇਵਤਿਆਂ ਦੇ ਨਾਲ ਖਿਲਵਾੜ ਕੀਤਾ ਜਾਂਦਾ ਹੈ, ਚਾਹੇ ਜਿਸ ਤਰ੍ਹਾਂ ਗਣੇਸ਼ ਦੇ ਬੰਡਲ ਉਸ ਬੰਡਲ ਦੇ ਉੱਪਰ ਭਗਵਾਨ ਸ਼੍ਰੀ ਗਣੇਸ਼ ਜੀ ਦਾ ਚਿੱਤਰ ਲਗਾਇਆ ਜਾਂਦਾ, ਜਦ ਕਿ ਹਿੰਦੂ ਸਮਾਜ ਦੇ ਵਿੱਚ ਕੋਈ ਵੀ ਸ਼ੁਭ ਕਾਰਜ ਕਰ ਰਿਹਾ, ਸਾਰੇ ਤੋਂ ਪਹਿਲੇ ਅਸੀਂ ਗਣੇਸ਼ ਪੂਜਨ ਕਰਨੇ ਹਾਂ। ਇਸੇ ਤਰ੍ਹਾਂ ਕੁਬੇਰ ਖੈਣੀ, ਕੁਬੇਰ ਜੀ ਦਾ ਸਾਡੇ ਸਨਾਤਨ ਦੇ ਵਿੱਚ ਇੱਕ ਬਹੁਤ ਵੱਡਾ ਮਹੱਤਵ ਹੈ ਉਹਨਾਂ ਦਾ ਕੁਬੇਰ ਖਾਨਾ। ਇਸ ਕਰਕੇ ਥਾਂ ਥਾਂ ਤੇ ਗਲੀਆਂ ਦੇ ਵਿੱਚ ਸਾਡੇ ਭਗਵਾਨ ਗਣੇਸ਼ ਮਹਾਰਾਜ ਜੀ ਜਿਹੜੀ ਮੂਰਤੀ ਹੈ, ਬੀੜੀਆਂ ਦੇ ਬੰਡਲ ਦੇ ਉੱਪਰ ਲਾ ਕੇ ਗਲੀਆਂ ਦੇ ਵਿੱਚ ਕੋਨੇ-ਕੋਨੇ ਤੇ ਪਈ ਹੁੰਦੀ ਹੈ, ਢੇਰਾਂ ਦੇ ਉੱਪਰ ਪਈ ਹੁੰਦੀ ਹੈ। ਮੈਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਔਰ ਸੈਂਟਰ ਦੀ ਸਰਕਾਰ ਨੂੰ ਪ੍ਰਾਰਥਨਾ ਕਰਨਾ ਕਿ ਪੰਜਾਬ ਸਰਕਾਰ ਜੋ ਕਾਨੂੰਨ ਬਣਾ ਰਹੀ ਹੈ, ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ, ਪਰ ਜੋ ਹਿੰਦੂ ਦੇਵੀ ਦੇਵਤਿਆਂ ਦੇ ਚਿੱਤਰਾਂ ਦਾ ਜੋ ਇੱਕ ਬੰਡਲਾਂ ਦੇ ਉੱਪਰ ਔਰ ਖੈਣੀ ਦੇ ਉੱਪਰ ਹਿੰਦੂ ਦੇਵੀ ਦੇਵਤਿਆਂ ਦਾ ਹਮੇਸ਼ਾ ਚਿੱਤਰ ਬਣਾਇਆ ਜਾਂਦਾ, ਇਹਦੇ ਉੱਪਰ ਵੀ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਏ। ਮੈਂ ਆਪਣੇ ਵਾਲੇ ਪਾਸੋਂ ਇੱਕ ਹਿੰਦੂ ਹੋਣ ਦੇ ਨਾਤੇ, ਇੱਕ ਸਨਾਤਨੀ ਹੋਣ ਦੇ ਨਾਤੇ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮੈਂ ਬੇਨਤੀ ਕਰਨਾ, ਪ੍ਰਾਰਥਨਾ ਕਰਨਾ ਕਿ ਲੋਕ ਸਭਾ ਦੇ ਵਿੱਚ ਇਸ ਨੂੰ ਪਾਸ ਕੀਤਾ ਜਾਏ ਔਰ ਜੋ ਵੀ ਹਿੰਦੂ ਦੇਵੀ ਦੇਵਤਾ ਨਾਲ ਖਿਲਵਾੜ ਕਰਦਾ, ਉਸ ਨੂੰ ਫਾਂਸੀ ਦੀ ਸਜ਼ਾ ਦੇਣ ਦਾ ਪ੍ਰਾਵਧਾਨ ਬਣਾਇਆ ਜਾਏ। ਮੈਂ ਆਪਣੇ ਪੰਜਾਬ ਦੇ ਪ੍ਰਧਾਨ ਸ਼੍ਰੀਮਾਨ ਅਸ਼ਵਨੀ ਸ਼ਰਮਾ ਜੀ ਨੂੰ ਬੇਨਤੀ ਕਰਾਂਗਾ ਕਿ ਜੋ ਪੰਜਾਬ ਸਰਕਾਰ ਇਸ ਮੁੱਦੇ ਦੇ ਉੱਪਰ ਉਹ ਵਿਧਾਨ ਸਭਾ ਦੇ ਵਿੱਚ ਬਹੁਤ ਜ਼ੋਰ ਦੇ ਨਾਲ ਬੋਲਣ ਕਿ ਬੇਅਦਬੀ ਦੇ ਉੱਪਰ ਸਖਤ ਕਾਨੂੰਨ ਬਣਨਾ ਚਾਹੀਦਾ, ਪਰ ਮੈਂ ਉਹਨਾਂ ਨੂੰ ਪ੍ਰਾਰਥਨਾ ਕਰਾਂਗਾ ਕਿ ਇਸ ਦੇ ਉੱਪਰ ਵੀ ਸਖਤ ਕਾਨੂੰਨ ਬਣਾਇਆ ਜਾਏ ਤਾਂ ਕਿ ਜਿਹੜੇ ਸਾਡੇ ਹਿੰਦੂ ਦੇ ਜਿਹੜੇ ਸਾਡੀ ਆਸਥਾ ਦਾ ਇੱਕ ਕੇਂਦਰ ਨੇ, ਉਹਨਾਂ ਦੇ ਨਾਲ ਖਿਲਵਾੜ ਨਾ ਕੀਤਾ ਜਾਏ।
ਦੇਖੋ, ਸਾਡੇ ਮਾਨਯੋਗ ਭਗਵੰਤ ਮਾਨ ਜੀ, ਜੋ ਕਿ ਪੰਜਾਬ ਦੇ ਇਸ ਲਈ ਸੀਐਮ ਨੇ, ਤਾਂ ਬੜਾ ਹੀ ਇੱਕ ਸਰਾਹਨੀय ਕਦਮ ਹੈ। ਪਰ ਇਹਦੇ ਨਾਲ ਮੈਂ ਇੱਕ ਬੇਨਤੀ ਉਹਨਾਂ ਨੂੰ ਹੋਰ ਕਰਨਾ ਚਾਹੁੰਦਾ ਕਿ ਅਗਰ ਕਿਸੇ ਸਾਡੇ ਬਹੁਤ ਹੀ ਆਦਰਨੀय ਪੂਜਨੀय ਗ੍ਰੰਥ ਸਾਹਿਬ ਜੀ ਦਾ ਜਾਂ ਬਾਈਬਲ ਦਾ ਜਾਂ ਕਿਸੇ ਵੀ ਹੋਰ ਧਰਮ ਦਾ, ਮੁਸਲਮਾਨ ਧਰਮ ਦਾ ਅਪਮਾਨ ਕੀਤਾ ਜਾਂਦਾ ਹੈ ਤੇ ਫੌਰਨ ਜਿਹੜੀ ਦੋ ਸੌ ਪਚਾਨਵੇਂ ਏ ਦਰਜ ਕੀਤੀ ਜਾਂਦੀ ਹੈ। ਮੈਂ ਇਸੇ ਤਰਜ਼ ਦੇ ਨਾਲ ਹਿੰਦੂਆਂ ਦੇ ਦੇਵੀ ਦੇਵਤਿਆਂ ਦਾ ਅਨਾਦਰ ਜਿਹੜਾ ਕਿ ਗਣੇਸ਼ ਬੰਡਲ ਦੇ ਵਿੱਚ ਹੋ ਰਿਹਾ ਹੈ, ਜਾਂ ਸਾਡੀ ਪੂਜਨੀਏ ਤੇਤੀ ਕਰੋੜ ਦੇਵੀ ਦੇਵਤਿਆਂ ਦਾ ਜਿਹਦਾ ਗਊ ਮਾਤਾ ਦਾ ਵਾਸ ਹੈ, ਉਹਦੀ ਹੱਤਿਆ ਔਰ ਉਹਦੀ ਜਿਹੜੀ ਲਗਾਤਾਰ ਬੇਅਦਬੀ ਜਿਹੜੀ ਕੀਤੀ ਜਾ ਰਹੀ ਹੈ, ਸਾਡੀ ਬੇਨਤੀ ਹੈ ਸਰਕਾਰ ਅੱਗੇ ਕਿ ਇਹਦੇ ਤੇ ਵੀ ਜਿਹੜਾ ਸਖਤ ਕਾਨੂੰਨ ਜਿਹੜਾ ਬਣਨਾ ਚਾਹੀਦਾ ਤਾਂ ਕਿ ਹਿੰਦੂਆਂ ਦਾ ਵੀ ਜਿਹੜਾ ਮਨੋਬਲ ਵੱਧ ਸਕੇ। ਬਾਕੀ ਜਿਹੜਾ ਕਾਨੂੰਨ ਉਹਨਾਂ ਨੇ ਪਾਸ ਕੀਤਾ ਬਹੁਤ ਅੱਛਾ, ਅਸੀਂ ਉਹਦੀ ਸਰਾਹਨਾ ਕਰਨੇ ਆ, ਪਰ ਅਸੀਂ ਚਾਹੁੰਦੇ ਹਾਂ ਇਸ ਚੀਜ਼ ਦੀ ਵੀ ਅਮੈਂਡਮੈਂਟ ਜਿਹੜੀ ਉਹਦੇ ਵੱਲੋਂ ਕੀਤੀ ਜਾਏ ਤਾਂ ਕਿ ਗਣੇਸ਼ ਜਿਹੜੀ ਬੀੜੀ ਦਾ ਬੰਡਲ ਹੈ ਜਾਂ ਜਰਦੇ ਤੇ ਜਾਂ ਪਟਾਕਿਆਂ ਦੇ ਲਕਸ਼ਮੀ ਬੰਡ ਪਟਾਕਾ, ਇਹ ਚੀਜ਼ ਨੂੰ ਜਿਹੜਾ ਬੰਦ ਕਰਕੇ ਤੁਰੰਤ ਜਿਹੜਾ ਫੌਰੀ ਐਕਸ਼ਨ ਲਿਆ ਜਾਏ।
ਦੇਖੋ ਜੀ, ਜਿੱਥੋਂ ਤੱਕ ਹਿੰਦੂ ਦੇ- ਦੇਵੀ ਦੇਵਤਾ ਦੀ ਫੋਟੋਆਂ ਦਾ ਸਵਾਲ ਹੈਗਾ ਹੈ, ਮੈਂ ਵੀ ਇਸ ਗੱਲ ਦੇ ਉੱਤੇ ਬਹੁਤ ਜ਼ਿਆਦਾ ਸਟੈਂਡ ਕਰਦਾ ਹਾਂ ਕਿ ਇਹ ਇਹਨਾਂ ਪਦਾਰਥਾਂ ਦੇ ਉੱਤੇ ਇਹਨਾਂ ਦੀ ਫੋਟੋਜ਼ ਨਹੀਂ ਹੋਣੀ ਚਾਹੀਦੀ। ਲੇਕਿਨ ਇਹ ਜੋ ਪਾਲਿਸੀਜ਼ ਹੈਗੀਆਂ ਨੇ, ਇਹ ਸੈਂਟਰ ਦੀ ਪਾਲਿਸੀਜ਼ ਨੇ। ਉੱਥੇ ਬੀਜੇਪੀ ਦੀ ਸਰਕਾਰ ਹੈਗੀ ਹੈ, ਉਹਨਾਂ ਨੂੰ ਇਹ ਸਿਰਫ ਪੰਜਾਬ ਵਾਸਤੇ ਹੀ ਨਹੀਂ, ਪੂਰੇ ਦੇਸ਼ ਵਾਸਤੇ ਇਹ ਪਾਲਿਸੀ ਲੈ ਕੇ ਆਉਣੀ ਚਾਹੀਦੀ ਹੈ ਤਾਂ ਕਿ ਇਦਾਂ ਦੀ ਚੀਜ਼ਾਂ ਬਿਲਕੁਲ ਨਾ ਹੋਣ। ਇਹਦੀ ਅ, ਸਪਸ਼ਟ ਰੂਪ ਤੇ ਮੈਂ ਅ, ਉਲੰਘਣਾ ਕਰ- ਕਰਦਾ ਤੇ ਮੈਨੂੰ ਲੱਗਦਾ ਹੈ ਕਿ ਘੱਟ ਤੋਂ ਘੱਟ ਇਦਾਂ ਦੀਆਂ ਚੀਜ਼ਾਂ ਦੇ ਵਿੱਚੋਂ ਤਾਂ ਅਸੀਂ ਆਪਣੇ ਦੇਵੀ ਦੇਵਤਾ ਨੂੰ ਬਾਹਰ ਰੱਖ ਸਕਦੇ ਹਾਂ, ਉਹਨਾਂ ਨੂੰ ਵਿੱਚ ਇਨਵੋਲਵਮੈਂਟ ਨਾ ਕਰੀਏ। ਇਨਫੈਕਟ ਕਈ ਵਾਰ ਅਸੀਂ ਕੋਈ ਛੋਟਾ ਜਿਹਾ ਪੈਂਪਲੇਟ ਜਾਂ ਕੋਈ ਅ, ਹੱਥ ਦਸਤਕ ਜਿਹਨੂੰ ਕਹਿੰਦੇ ਹਾਂ ਅਸੀਂ, ਉਹ ਵੀ ਕਈ ਵਾਰ ਉਹਦੇ ਵੀ ਦੇਖੋ ਤੁਸੀਂ ਫੋਟੋਜ਼ ਹੁੰਦੀਆਂ ਨੇ ਅ, ਪ੍ਰਮਾਤਮਾ ਦੀਆਂ, ਰੱਬ ਦੀਆਂ, ਵਾਹਿਗੁਰੂ ਦੀਆਂ, ਦੇਵੀ ਦੇਵਤਾਵਾਂ ਦੀਆਂ, ਤੇ ਉਹਨਾਂ ਦੇ ਨਾਲ ਵੀ ਜਦੋਂ ਅਸੀਂ ਥੱਲੇ ਸੁੱਟ ਦਿੰਦੇ ਹਾਂ, ਕਿਤੇ ਨਾ ਕਿਤੇ ਨਾ ਚਾਹੁੰਦੇ ਹੋਏ ਵੀ ਸ- ਜੋ ਵੀ ਉਹਨੂੰ ਥੱਲੇ ਸੁੱਟ ਰਿਹਾ ਉਹ ਵੀ ਅ, ਗਲਤ ਚੀਜ਼ ਹੈਗੀ ਹੈ। ਤੇ ਵਾਕਿਆ ਹੀ ਕੋਈ ਇਦਾਂ ਦਾ ਕਾਨੂੰਨ ਆਉਣਾ ਚਾਹੀਦਾ ਹੈ ਜਿਹਦੇ ਵਿੱਚ ਇੱਦਾਂ ਕਿਸੇ ਵੀ ਦੇਵੀ ਦੇਵਤਾ ਦੀ ਫੋਟੋਆਂ ਘੱਟ ਤੋਂ ਘੱਟ ਆਹ ਨਸ਼ੀਲੇ ਪਦਾਰਥਾਂ ਦੇ ਉੱਤੇ ਤਾਂ ਬਿਲਕੁਲ ਵੀ ਨਾ ਹੋਣ।
ਰੁਕਣਾ ਚਾਹੀਦਾ ਔਰ ਸਾਡੇ ਦੇਵਤੇ, ਸਾਡੇ ਅਰਾਧਿਆ, ਜਿਨ੍ਹਾਂ ਤੋਂ ਅਸੀਂ ਸਿੱਖ ਲੈ ਕੇ ਆਪਣੇ ਜੀਵਨ ਨੂੰ ਚਲਾਉਣ ਦੀ ਇੱਕ ਪ੍ਰੇਰਨਾ ਲੈਂਦੇ ਹਾਂ, ਅਸੀਂ ਕੋਸ਼ਿਸ਼ ਕਰਨੇ ਹਾਂ ਕਿ ਵੀ ਉਹਨਾਂ ਦੀ ਸਿੱਖਿਆਵਾਂ ਅਸੀਂ ਆਪਣੇ ਜੀਵਨ 'ਚ ਉਤਾਰੀਏ ਤੇ ਅੱਗੇ ਵਧੀਏ, ਸਾਡੇ ਜੀਵਨ ਦਾ ਆਧਾਰ ਬਣਦੇ ਨਾ, ਉਹਨਾਂ ਨੂੰ ਅਸੀਂ ਕੁਛ ਸਵਾਰਥਾਂ ਦੇ ਵਾਸਤੇ ਅਸੀਂ ਉਹਨਾਂ ਦੀ ਵਰਤੋਂ ਕਰ ਲੈਂਦੇ ਹਾਂ। ਇਹ ਗਲਤ ਹੈ, ਨਹੀਂ ਹੋਣਾ ਚਾਹੀਦਾ। ਪਿਛਲੇ ਕਈ ਦੇਰ ਤੋਂ ਉਹਨਾਂ ਵਿਸ਼ਿਆਂ ਦੇ ਉੱਪਰ ਲਗਾਤਾਰ ਕਸ਼ਮਕਸ਼ ਹੈ, ਸੰਘਰਸ਼ ਹੈ ਤੇ ਬੇਅਦਬੀ ਜੇ ਕਾਨੂੰਨ ਬਣਨ ਲੱਗਾ ਤੇ ਇਹਨਾਂ ਸਾਰੇ ਸਿਲਸਿਲਿਆਂ ਵਿੱਚ ਹੀ ਲੈਣਾ ਚਾਹੀਦਾ। ਕਿਸੇ ਇੱਕ ਪੰਥ, ਉਪਪੰਥ, ਮਜ਼ਹਬ ਦੇ ਵਾਸਤੇ ਸਪੈਸ਼ਲ ਤੌਰ ਤੇ ਨਹੀਂ, ਸਾਰਿਆਂ ਦੇ ਵਾਸਤੇ, ਸਾਰਿਆਂ ਦੇ ਨਾਲ ਲੱਗ ਕੇ ਇੱਕ ਸਮਾਨ ਤੋਂ ਕਿਸੇ ਵੀ ਧਰਮ ਦਾ ਕੋਈ ਵੀ ਜਿਹੜਾ ਪੈਗੰਬਰ ਹੈ, ਪੀਰ ਹੈ, ਉਹਦੀ ਜੇ ਕਿਸੇ ਵੀ ਤਰੀਕੇ ਦੀ ਬੇਅਦਬੀ ਹੁੰਦੀ ਪਈ ਆ, ਉਹਨੂੰ ਅਦਬ ਨਾਲ ਨਹੀਂ ਵੇਖਿਆ ਜਾ ਰਿਹਾ, ਤੇ ਉਹਦੇ ਤੇ ਬੇਅਦਬੀ ਹੋਣੀ ਚਾਹੀਦੀ ਹੈ, ਇਹਦੇ ਵਿੱਚ ਤੇ ਕੋਈ ਦੋ ਰਾਏ ਨਹੀਂ। ਪਰ ਇਹ ਇਹ ਕਾਨੂੰਨ ਬਣਾਉਣ ਵਾਲੇ ਸਰਕਾਰ ਨੂੰ ਨਿਸ਼ਚਿਤ ਤੌਰ ਤੇ ਵੇਖਣਾ ਪੈਣਾ, ਕਿਉਂਕਿ ਇਸ ਕਾਨੂੰਨ ਦੀ ਕਿਸੇ ਉਹ ਦੁਰਉਪਯੋਗ ਤੇ ਨਹੀਂ ਹੋ ਜਾਏਗਾ, ਦੁਰਵਰਤੋਂ ਤੇ ਨਹੀਂ ਹੋ ਜਾਏਗੀ ਇਸ ਕਾਨੂੰਨ ਦੀ। ਇਸ ਕਾਨੂੰਨ ਦੀ ਆੜ ਦੇ ਵਿੱਚ ਜਿੱਦਾਂ ਪਾਕਿਸਤਾਨ ਦੇ ਵਿੱਚ ਐਵੇਂ ਬਿਨਾਂ ਕਾਰਨ ਨੂੰ ਬੇਕਸੂਰੇ ਕਈ ਵਾਰੀ ਟੰਗੇ ਗਏ, ਟੁੰਗੇ ਗਏ, ਕਿਤੇ ਐਦਾਂ ਦਾ ਸਿਲਸਿਲਾ ਤੇ ਨਹੀਂ ਬਣ ਜਾਏਗਾ। ਇਹ ਬੜਾ ਕੁਛ ਵੀ ਵੇਖਣ ਵਾਲਾ, ਕਿਉਂਕਿ ਅਸੀਂ ਜਿਸ ਸਮਾਜ 'ਚ ਜੀ ਰਹੇ ਹਾਂ, ਇਹ ਹਜ਼ਾਰਾਂ ਸਾਲਾਂ ਤੋਂ, ਸਦੀਆਂ ਤੋਂ ਸਦਾਸ਼ਯਤਾ ਦਾ, ਆਪਸੀ ਭਾਈਚਾਰੇ ਦਾ, ਸਮਭਾਵ ਦਾ, ਸਦਭਾਵ ਦਾ ਤੇ ਇੱਕ ਦੂਸਰੇ ਦਾ ਮਾਨ ਸਨਮਾਨ ਕਰਨ ਵਾਲਾ ਸਮਾਜ ਹੈ। ਇੱਥੇ ਤੇ ਕਦੀ ਵੀ ਇੰਨੀ ਸਦੀਆਂ ਬੀਤ ਜਾਣ ਤੋਂ ਬਾਅਦ ਵੀ ਕਦੀ ਕਿਸੇ ਤਰੀਕੇ ਦੀ ਕੋਈ ਸਮੱਸਿਆ ਆਈ ਨਹੀਂ ਸੀ।
ਤੇ ਜੇ ਹੁਣ ਆਏ ਕਰਦੀ ਹੈ, ਇਹ ਕੱਟੜਤਾ ਹੈ। ਇਹ ਕੱਟੜਤਾ ਕਿਸੇ ਵੀ ਸਮਾਜ ਨੂੰ ਤੋੜਦੀ ਹੈ, ਜੋੜਦੀ ਨਹੀਂ। ਇਸ ਨੂੰ ਸੰਕੁਚਿਤ ਕਰਦੀ ਹੈ, ਇਸ ਦਾ ਵਿਸਤਾਰ ਨਹੀਂ ਹੋਣ ਦਿੰਦੀ। ਤੇ ਨਿਸ਼ਚਿਤ ਤੌਰ ਤੇ ਜੇ ਇਸ ਤਰੀਕੇ ਦੀ ਬੇਅਦਬੀਆਂ ਹੋ ਰਹੀਆਂ, ਜੇ ਕੀਤੀਆਂ ਜਾ ਰਹੀਆਂ, ਤੇ ਜੇ ਕੋਈ ਉੱਤੇ ਕਾਨੂੰਨ ਬਣਿਆ ਤੇ ਇੱਕ ਸਵਾਗਤਯੋਗ ਹੈ, ਪਰ ਸਾਰਿਆਂ ਦੇ ਵਾਸਤੇ, ਸਾਰਿਆਂ ਨੂੰ ਉਹਦੇ ਵਿੱਚ ਸਮੇਟਿਆ ਜਾਏ, ਸਾਰੇ ਉਹਦੇ ਵਿੱਚ ਆਉਣ, ਤੇ ਫਿਰ ਲੱਗਦਾ ਕਿ ਸਵਾਗਤਯੋਗ ਕਦਮ ਹੈ।
ਤਦ ਤੱਕ ਤੁਸੀਂ ਦੇਖਦੇ ਰਹੋ Dainik Savera ਟੀਵੀ। ਮੈਨੂੰ ਦਿਓ ਇਜਾਜ਼ਤ। ਮੈਂ ਰਜੇਸ਼ ਕੁਮਾਰ, ਸੁਜਾਨਪੁਰ ਤੋਂ Dainik Savera ਲਈ ਖਾਸ ਰਿਪੋਰਟ।